ਤੇ ਮੈਂ ਦਿਮਾਗ ਦਾ ਯੂਜ਼ ਥੋੜਾ ਜ਼ਿਆਦਾ ਕਰਦਾ ਹੁੰਦਾ ਕਈ ਵਾਰ, ਜਦੋਂ ਸਮਾਜ ਤੋਂ ਮੈਂ ਗੱਲਾਂ ਸੁਣਦਾ ਰਹਿੰਦਾ ਨਾ।
ਲੱਖ ਦੀ ਲਾਨਤ ਤੇਰੇ ਮੂੰਹ ਤੇ।
ਬਾਈ ਰੰਧਾਵੇ ਉਹਨਾਂ ਨੇ ਟਾਈਮ ਦਿੱਤਾ ਸੀਗਾ ਤੇ ਸਵੇਰ ਦੇ ਉਡੀਕੀ ਜਾਂਦੇ ਆ, ਹਾਲੇ ਤੱਕ ਆਏ ਨਹੀਂਗੇ। ਤੇ
My God, come on baby.
ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਮੈਨੂੰ ਪੂਰੀ ਉਮੀਦ ਹੈ ਤੁਸੀਂ ਸਾਰਿਆਂ ਨੇ ਠੀਕ ਹੋਵੋਗੇ। ਵੀਡੀਓ ਨੂੰ ਕਰ ਲਓ ਜਲਦੀ ਜਲਦੀ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
तो चलिए शुरू करते हैं।
ਲਓ ਜੀ, ਅੱਜ ਸਾਰਿਆਂ ਨੂੰ ਪਤਾ ਹੈਗਾ ਰੰਧਾਵੇ ਹੁਣੀ, ਸੋਢੀ ਹੁਣੀ ਤੇ ਬਹਾਦਰ ਹੁਣੀ ਆਪਣੇ ਪਿੰਡ ਆਈ ਜਾਂਦੇ ਨੇ ਤੇ ਉਹਨਾਂ ਦਾ ਮੋਸਟ welcome ਆ, ਸਵਾਗਤ ਕਰਾਂਗੇ ਉਹਨਾਂ ਦਾ।
ਕਿੰਨਾ ਕਾਲਾ ਚਪੇੜਾਂ ਖਾਣ ਨੂੰ ਟੀਰਾ।
ਤੇ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ, ਸਾਰੇ ਮੈਨੂੰ ਪੁੱਛੀ ਜਾਂਦੇ ਵੀ ਕਿੱਥੇ ਟਾਈਮ ਰੱਖਿਆ, ਕਿੱਥੇ ਟਾਈਮ ਰੱਖਿਆ। ਤੇ ਹੁਣ ਟਾਈਮ ਦਾ ਤਾਂ ਪਤਾ ਨਹੀਂ ਤਾਂ ਉਹ ਸਰਪੰਚ ਕੋਲੇ ਆਉਂਦੇ ਆ ਕਿ ਪਤਾ ਨਹੀਂ ਪਿੰਡ ਦੀ ਪੰਚਾਇਤ ਚ ਆਉਣਗੇ। ਜੋ ਵੀ ਟਾਈਮ ਹੋਊਗਾ, ਜਿੱਥੇ ਵੀ ਆਉਣਗੇ, ਉੱਥੇ ਤੁਹਾਨੂੰ ਮੈਂ ਵੀਡੀਓ ਪਾ ਕੇ ਦੱਸ ਦੂੰਗਾ ਵੀ ਉੱਥੇ ਆਏ ਆ ਤੇ ਉੱਥੇ ਸਾਰੇ ਵੀਰਾਂ ਨੇ ਪਹੁੰਚ ਜਾਣਾਗਾ।
Noordimummy ਪਿੱਛੇ ਰਹੀਂ ਤੂੰ। Noordimummy ਕੱਲੀ ਵਾਧੂ ਐ, ਰੰਧਾਵੇ ਬਹਾਦਰ ਵਰਗਿਆਂ ਦੀ ਬੱਸ ਕਰਾ ਦੂ। ਤੂੰ Noordimummy ਨੂੰ ਨਾਲ ਲੈ ਕੇ ਜਾਈਂ, ਨਹੀਂ ਤੇ ਬਹੁਤ ਕੁੱਟ ਪੈਣੀ ਐ ਤੈਨੂੰ, ਉਹਦੇ ਸਿਰ ਤੇ ਬਚ ਜਾਏਗਾ।
ਬਾਈ ਰੰਧਾਵੇ ਉਹਨਾਂ ਨੇ ਟਾਈਮ ਦਿੱਤਾ ਸੀਗਾ ਤੇ ਸਵੇਰ ਦੇ ਉਡੀਕੀ ਜਾਂਦੇ ਆ, ਹਾਲੇ ਤੱਕ ਆਏ ਨਹੀਂਗੇ। ਤੇ
ਲਓ ਜੀ, ਆ ਗਏ Noordimummy ਨੂੰ ਮਿਲਣ ਕਸਟਮਰ ਉਹਦੇ। ਇਹਨਾਂ ਚੋਂ ਇੱਕ ਨਹੀਂ ਖੜਨਾ ਤੇਰੇ ਪੈਂਦੀਆਂ 'ਚ।
ਅਸੀਂ ਸਵੇਰ ਦੇ ਇੱਥੇ ਇਕੱਠ ਮਾਰਿਆ ਤੇ ਹਾਲੇ ਤੱਕ ਕੋਈ ਆਇਆ ਨਹੀਂਗਾ ਤੇ ਸਾਰੇ ਭਰਾ ਉਡੀਕੀ ਜਾਂਦੇ ਨੇ ਰੰਧਾਵੇ ਉਹਨਾਂ ਨੂੰ ਬੇਸਬਰੀ ਨਾਲ। ਤੇ
ਆਹ ਸਾਲਾ ਲਾਲ ਸ਼ਰਟ ਵਾਲਾ ਤਾਂ ਮਿੱਠਾ ਜਿਹਾ ਲੱਗਦਾ, ਜਿਵੇਂ ਕੱਚੇ ਚੱਲਦਾ ਹੋਵੇ। ਇਹ ਸਾਰੇ Noordimummy ਨੂੰ ਦੇਖਣ ਆਏ ਆ ਠਰਕੀ। ਟੈਂਪੂ ਇਕੱਠੇ ਹੋ ਗਏ।
ਜੀ ਅੱਜ ਆਪਣੇ ਭਰਾ ਆਏ ਹੋਏ ਨੇ ਤੇ ਉਧਰ ਮਿਸਟਰ ਅਮਰੀਕਾ ਗੱਡੀ ਨੂੰ ਡਰਾਈਵ ਕਰ ਰਿਹਾ, ਉਧਰ ਆਪਣੇ ਆਪਣਾ ਕੀ ਹਾਂ ਕਪਤਾਨ ਕਪਤਾਨ ਤੇ ਆ ਵਿਚਾਲੇ ਬਾਈ ਹੈਪੀ ਤੇ ਇੱਧਰ ਬਾਈ ਸੇਵਕ ਬਾਈ।
ਯਾਰ ਹੁਣ ਤਾਂ ਇਹੋ ਜਿਹੇ ਜਿਨ੍ਹਾਂ ਦਾ ਨਾਮ ਹੀ ਨਹੀਂ ਪਤਾ, ਜਾਂ ਟੱਟੂ ਦੇ ਆ ਜਿਨ੍ਹਾਂ ਦੇ ਨਾਮ ਹੀ ਨਹੀਂ ਪਤਾ।
ਤੇ ਆਪਣੇ ਰਿਸ਼ਤੇਦਾਰਾਂ ਵਰਗੇ ਭਰਾ ਨੇ, ਆਪਣਾ ਸਾਥ ਦਿੰਦੇ ਨੇ ਤੇ ਆਪਣੇ ਨਾਲ ਖੜੇ ਨੇ।
ਤੇ ਵੀਰ ਆਪਣੇ ਘਰੇ ਵੀ ਬਹੁਤ ਪਹੁੰਚੇ ਆ ਭਰਾ, ਵੇਟ ਕਰੀ ਜਾਂਦੇ ਤੇ ਅਸੀਂ ਥੋੜੀ ਦੇਰ।
ਅੱਜ ਉਹ ਕੋਈ ਸਾਡਾ ਹੋਇਆ ਸੀਗਾ ਵੀ ਉਹ ਕਹਿੰਦੇ ਸੀ ਅਸੀਂ ਆਉਣਾਗਾ, ਅਜੇ ਤਿੰਨ ਵਜਣ ਵਾਲੇ ਹੋਏ ਖੜੇ ਆ, ਹਾਲੇ ਤੱਕ ਆਏ ਨਹੀਂਗੇ। ਤੇ ਕੱਟ ਕਰ
ਮਲੰਗ ਇਕੱਠੇ ਹੋਏ ਸਾਰੇ Noordimummy ਨੂੰ ਦੇਖਣ ਆਏ ਹੋਣੇ ਆ, ਦਿਹਾੜੀਏ ਲਿਆਂਦੇ ਆ ਸਾਰੇ।
ਦਿਖਾਉਣੀ ਘਰ ਵਾਲੀ ਤੇ ਕਰਨੀ ਬਦਮਾਸ਼ੀ। ਬਦਮਾਸ਼ ਤਕੜੇ ਆ, ਇੱਕ ਸੀਟ ਤੇ ਦੋਵੇਂ ਹੀ ਬੈਠ ਗਏ। ਟਲ ਜਾ, ਕੀ ਲੈਣਾ, ਅਗਲਾ Noordimummy ਗੈਪ ਕਰ ਦੂ। ਹਟੀ ਨਾ ਜਿੰਨਾ ਚਿਰ ਪੈਂਦੀਆਂ ਨੀ। ਉਸਤਾਦ ਕਿਹੜੇ ਕੰਮੀਂ ਪੈ ਗਿਆ, ਇਹਨਾਂ ਨੇ ਖਾ ਪੀ ਕੇ ਨਿਕਲ ਜਾਣਾ, ਹਟ ਜਾ ਹਟ ਜਾ। ਇਹ ਕਿਵੇਂ ਮੱਛਰਿਆ ਫਿਰਦਾ ਅੱਸੀ ਵਾਲੀ ਕੋਕ ਪਿਆ ਕੇ। ਸਾਲੇ ਚੌਧਰ ਦੇ, ਐਵੇਂ ਦੇ ਗੱਡੀ ਛੱਡ ਕੇ ਭੱਜਦੇ ਹੁੰਦੇ। ਇਹ ਸਾਲੇ ਫ੍ਰੀ ਦਾ ਕੋਕ ਪੀਣ ਆਏ ਆ ਕੱਲੇ। ਇਹਨਾਂ ਚੋਂ ਕੋਈ ਨਹੀਂ ਖੜਨ ਵਾਲਾ, ਸਾਰਿਆਂ ਨੇ ਭੱਜ ਜਾਣਾ। ਨਾ ਨਾ ਹੈਪੀ, ਕੋਕ ਚੜ੍ਹ ਜਾਣੀ। ਇਹ ਸਾਲੇ ਕੋਕਾ ਕੋਲਾ ਤੇ ਆ ਗਏ ਲੜਨ।
ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਅਸੀਂ ਕੱਲ ਜਾਣਾ ਸੀਗਾ ਆਪਦੀ ਜਰਨੀ ਤੇ, ਅੱਗੇ ਅਸੀਂ ਕੈਂਪਿੰਗ ਕਰਨ ਜਾਣਾ ਸੀ ਰਾਜਸਥਾਨ 'ਚ। ਤੇ
ਸਾਲਾ ਸਪੈਸ਼ਲ ਜਰਨੀ ਦਾ।
ਕੱਲ ਥੋੜਾ ਮੈਟਰ ਹੋ ਗਿਆ ਸੀ, ਉਹ ਕਹਿੰਦੇ ਸੀ ਅਸੀਂ ਤੁਹਾਡੇ ਪਿੰਡ ਆਉਂਦੇ ਹਾਂ, ਉਹਨਾਂ ਦਾ ਥੋੜਾ ਜਿਹਾ welcome 'ਚ ਸਾਨੂੰ ਰੁਕਣਾ ਪੈ ਗਿਆ ਤੇ ਅਸੀਂ ਆਪਦੀ ਜਰਨੀ ਨੂੰ ਦੋ ਦਿਨ ਡਿਲੇ ਕੀਤਾ। ਤੇ ਦੋ ਦਿਨ ਉਹਨਾਂ ਦੇ ਚੱਕਰ 'ਚ ਸਾਡੇ ਮੰਨ ਲਾ ਜਿਹੜਾ ਪੇਜ ਦਾ ਸਟੇਟਸ ਹੁੰਦਾ ਥੋੜਾ ਡਾਊਨ ਵੀ ਹੋਇਆਗਾ। ਸਾਰੇ ਵੀਵਰਸ ਤੋਂ ਵੀ ਅਸੀਂ ਮੰਨ ਲਾ ਜੋ ਵੀ ਸਾਡੇ ਤੋਂ ਜਾਂ ਕਈ ਕਹਿੰਦੇ ਸੀ ਬਦਮਾਸ਼ੀ ਕਰਦੇ ਐਂ ਕਰਦੇ ਆ, ਵੀਰੇ ਬਦਮਾਸ਼ੀ ਨਹੀਂ ਕਰਦੇ, ਸਿਰਫ ਉਹ ਸਾਡਾ ਭਾਈਚਾਰਾ ਸੀ, ਪੰਚਾਇਤ ਵਾਸਤੇ ਇਕੱਠੇ ਹੋਏ ਸੀ। ਨਹੀਂ ਆਏ, ਸਾਨੂੰ ਬਿਨਾਂ ਦੱਸੇ ਆ ਕੇ ਮੁੜ ਗਏ ਸਾਡੇ ਪੰਚਾਇਤ ਘਰ 'ਚ। ਉਹ ਗੱਲਾਂ ਦਾ ਅਸੀਂ ਬਾਰ-ਬਾਰ ਸਪਸ਼ਟੀਕਰਨ ਨਹੀਂ ਦੇਣਾ।
ਤੁਹਾਡੇ ਤਾਂ ਤੁਹਾਡੇ ਪਿੰਡ ਵਾਲੇ ਨਾਲ ਨਹੀਂ ਖੜੇ, ਉਹ ਵੀ ਗਾਲਾਂ ਕੱਢਦੇ ਤੁਹਾਨੂੰ, ਹੋਰ ਕਿੰਨਾ ਕੁ ਗਿਰੋਗੇ?
ਬਾਈ ਰੰਧਾਵੇ ਹੁਣੀ, ਸੋਢੀ ਹੁਣੀ ਤੇ ਬਹਾਦਰ ਹੁਣੀ, ਇਹ ਕਈ ਦਿਨਾਂ ਦੇ ਕਹੀ ਜਾਂਦੇ ਸੀ ਤੁਹਾਡੇ ਪਿੰਡ ਆਵਾਂਗੇ, ਤੁਹਾਡੇ ਪਿੰਡ ਆਵਾਂਗੇ। ਅੱਜ ਅਸੀਂ ਪੂਰੀ ਵੇਟ ਕੀਤੀ ਇਹਨਾਂ ਦੀ ਸਾਰੇ ਦਿਨ ਤੇ ਹੁਣ ਪੰਜ ਵੱਜ ਗਏ ਆ। ਆ ਸਾਰੇ ਮੁੰਡਿਆਂ ਚੋਂ ਇੱਕ ਵੀ ਮੁੰਡਾ ਕਹਦੇ ਵੀ ਹੁਣ ਬਾਈ ਉਹ ਆਉਣਗੇ ਕਿ ਸਾਰੇ ਦੱਸੋ ਹੁਣ ਆ ਜਾਣਗੇ? ਰਾਤ ਨੂੰ ਕਦੇ ਕੋਈ ਫੈਸਲਾ ਹੁੰਦਾਗਾ?
ਮੈਨੂੰ ਤਾਂ ਲੱਗਦਾ ਸੀ ਤੂੰ ਕੱਲਾ ਹੀ ਘੂਸਾ, ਪਰ ਤੇਰੇ ਤਾਂ ਰਿਸ਼ਤੇਦਾਰ ਵੀ ਘੂਸੇ ਨਿਕਲੇ। ਕਾਵਾਂ ਦੀ ਪੰਚਾਇਤ।
ਰਾਤ ਨੂੰ ਬਾਈ ਕਦੇ ਕੋਈ ਫੈਸਲੇ ਨਹੀਂ ਹੁੰਦੇਗੇ। ਤੇ ਸਾਰੇ ਕੰਮਾਂ ਕਾਰਾਂ ਵਾਲੇ ਮੁੰਡੇ ਆ, ਇਹ ਸਾਰੇ ਆਪਣੇ ਭਾਈ ਆ, ਸਾਰੇ ਆਪਣੇ ਰਿਸ਼ਤੇਦਾਰਾਂ ਦੇ ਮੁੰਡੇ ਆ, ਠੀਕ ਹੈ ਨਾ? ਆ ਸਾਰੇ ਜਿੰਨੇ ਵੀ ਆਏ ਹੋਏ ਆ। ਤੇ ਹੁਣ ਨਾ ਸਾਡੇ ਕੋਲੇ ਟਾਈਮ ਆ ਤੇ ਨਾ ਸਾਨੂੰ ਪਰੇਸ਼ਾਨ ਕੀਤਾ ਜਾਵੇ, ਠੀਕ ਹੈ ਨਾ? ਤੁਸੀਂ ਆਪਣਾ ਕੰਮ ਕਰੋ, ਅਸੀਂ ਆਪਣਾ ਕੰਮ ਕਰਦੇ ਹਾਂ, ਠੀਕ ਹੈ ਨਾ? ਐਡਾ ਕੋਈ ਵਿਹਲਾ ਨਹੀਂ ਹੁੰਦਾ। ਅਸੀਂ ਇੱਥੇ ਸਰਪੰਚ ਦੇ ਘਰੇ ਖੜੇ ਆ, ਅਸੀਂ ਕੋਈ ਬਦਮਾਸ਼ੀ ਨਹੀਂ ਕਰਦੇ ਵੀ ਤੁਸੀਂ ਸੋਚੋ ਵੀ ਅਸੀਂ ਬਦਮਾਸ਼ੀ ਕਰਦੇ ਹਾਂ। ਅਸੀਂ ਤੁਹਾਡੇ ਵਾਸਤੇ ਖੁੱਲਾ ਪੰਚਾਇਤ ਦਾ ਟਾਈਮ
ਬਸ ਕਰ ਤੋਤੀ ਬਦਮਾਸ਼।
ਰੱਖਿਆ ਸੀਗਾ ਤੇ ਪੰਚਾਇਤ ਹੀ ਕਰਨੀ ਸੀਗੀ ਤੁਹਾਡੇ ਨਾਲ, ਪਰ ਤੁਸੀਂ ਆਏ ਨਹੀਂਗੇ, ਠੀਕ ਹੈ ਨਾ? ਤੇ ਹੁਣ ਇਹਨਾਂ ਸਾਰੇ ਵੀਰਾਂ ਨੇ ਜਾਣਾਗਾ। ਮੈਨੂੰ ਬਾਰ-ਬਾਰ ਕਹੀ ਜਾਂਦੇ ਨੇ ਵੀ ਪਾਊ ਅਸੀਂ ਜਾਂਦੇ ਆ। ਅਸੀਂ ਵੇਖਿਆ ਵੀ ਇਹ ਤੋਂ ਬਾਅਦ ਕਦੇ ਕੋਈ ਰਾਤ ਨੂੰ ਬਾਈ ਬਾਰਾਂ ਵਜੇ ਕੋਈ ਪੰਚਾਇਤ ਨਹੀਂ ਕਰਦਾ, ਕਰਦਾ ਨਹੀਂ ਨਾ? ਰਾਤ ਨੂੰ ਬਾਈ ਬਾਰਾਂ ਵਜੇ ਕੋਈ ਪੰਚਾਇਤ ਨਹੀਂ ਕਰਦਾਗਾ। ਤੇ ਹੁਣ ਸਰਦੀਆਂ ਦੇ ਦਿਨ ਆ, ਛੇ ਵਜੇ ਹਨੇਰਾ ਪੈ ਜਾਣਾ, ਪੰਜ ਵੱਜ ਚੁੱਕੇ ਆ।
ਪੁੱਤਾ ਜਿਹੜੇ ਨਾਲ ਲਈ ਫਿਰਦਾ ਨਾ, ਇਹ ਤਾਂ ਬੇਰਾਂ ਵਾਂਗੂ ਖਿੱਲਰਨਗੇ, ਤੂੰ ਭੁਲੇਖੇ 'ਚ ਆਂ। ਇਹ ਤਾਂ Noordimummy ਨੂੰ ਲਾਈਵ ਦੇਖਣ ਆਏ ਹੋਣੇ ਆ।
ਤੇ ਮੈਂ ਦਿਮਾਗ ਦਾ ਯੂਜ਼ ਥੋੜ੍ਹਾ ਜ਼ਿਆਦਾ ਕਰਦਾ ਹੁੰਦਾ ਕਈ ਵਾਰ, ਜਦੋਂ ਸਮਾਜ ਤੋਂ ਮੈਂ ਗੱਲਾਂ ਸੁਣਦਾ ਰਹਿੰਦਾ ਨਾ
ਲੱਖ ਦੀ ਲਾਹਨਤ ਤੇਰੇ ਮੂੰਹ ਤੇ।
ਵੀ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਟੈਨਸ਼ਨ, ਬਟ don't mind, ਆਪਾਂ ਇਗਨੋਰ ਮਾਰ ਦਿੰਦੇ ਹਾਂ। ਕਿਉਂਕਿ
ਤੂੰ ਇਗਨੋਰ ਤੇ ਮਾਰੇਂਗਾ ਹੀ, ਤੈਨੂੰ ਕਮਾਈ ਦਾ ਜਰੀਆ ਘਰ ਹੀ ਲੱਭ ਗਿਆ Noordimummy.
ਮੈਂ ਐਵੇਂ ਸੋਚਦਾ ਵੀ ਯਾਰ ਕਿੰਨੀ ਗਰੀਬੀ ਦੇਖੀ ਆਪਾਂ, ਹੁਣ ਦੋ ਰੁਪਈਏ ਕਮਾਉਣ ਦਾ ਟਾਈਮ ਆ ਬੰਦੇ ਕੋਲੇ, ਵਿਆਹ ਤੋਂ ਬਾਅਦ ਪੰਜ ਤੋਂ ਦਸ ਸਾਲ ਹੀ ਹੁੰਦੇ ਆ ਵੀ ਕੁਛ ਕਮਾ ਕੇ ਬੱਚਿਆਂ ਵਾਸਤੇ ਕੁਛ ਕਰ ਜਾਈਏ।
ਬੇਸ਼ਰਮਾਂ ਦੀ ਡੁੱਲ ਗਈ ਦਾਲ, ਕਹਿੰਦੇ ਅਸੀਂ ਭੁੰਜੇ ਬੈਠ ਕੇ ਖਾਂਦੇ ਆਂ, ਉਹ ਗੱਲ ਆ ਤੇਰੀ। ਮੈਂ ਪੂਰੀ ਵੀਡੀਓ ਦੇਖਣ ਤੋਂ ਪਹਿਲਾਂ ਹੀ ਲੱਖ ਨਹੀਂ ਕਰੋੜ ਲਾਹਨਤਾਂ ਪਾ ਦਿੱਤੀਆਂ। ਕਮਾ ਤੁਸੀਂ ਨਹੀਂ ਰਹੇ, ਕਮਾ Noordimummy ਰਹੀ ਆ।
ਉਹ ਤੈਨੂੰ ਨਹੀਂ ਪਤਾ ਗਾ, ਜਿੰਨੀ ਬੰਦੇ ਦੀ ਬੁਰਾਈ ਹੋਵੇ ਨਾ ਉਨੀ ਬੰਦੇ ਦੀ ਚੜ੍ਹਾਈ ਹੁੰਦੀ ਹੈ, ਠੀਕ ਆ।
ਫਿੱਟੇ ਮੂੰਹ ਤੇਰੀ ਇਹੋ ਜਿਹੀ ਚੜ੍ਹਾਈ ਦੇ। ਤੁਸੀਂ ਲੱਗੇ ਰਹੋ ਭਾਬੀ ਜੀ, ਪਰਵਾਹ ਨਹੀਂ ਕਰਨੀ, ਬਸ ਖੁੱਲ੍ਹ ਕੇ ਪ੍ਰੋਗਰਾਮ ਕਰੋ, ਦਿਖਾਓ ਖੁੱਲ੍ਹਾ ਖੇਡ।
ਦਾ ਮਰਜ਼ੀ ਕੰਟੈਂਟ ਬਣਾਈਏ, ਠੀਕ ਆ, ਤੂੰ ਕੋਈ ਕਿੰਤੂ ਕਰਨ ਵਾਲਾ ਹੈ ਨਹੀਂਗਾ, ਠੀਕ ਆ, ਤੇ ਨਾ ਤੇਰੇ ਕਹਿਣੇ ਤੇ ਅਸੀਂ ਵੀਡੀਓ ਬੰਦ ਕਰੀਏ, ਠੀਕ ਆ। ਤੇ ਤੇਰਾ
ਜੇ ਆਪਾਂ ਬੰਦ ਕਰ ਦਿੱਤਾ ਕੰਮ ਫਲੋਪ ਹੋ ਜਾਊ।
ਤੇ ਤੇਰਾ ਭੁਲੇਖਾ ਜਲਦੀ ਕੱਢੂੰਗਾ, ਟੈਨਸ਼ਨ ਨਾ ਲੈ, ਤੂੰ ਪਾਈ ਰੱਖ ਇੱਕ ਵਾਰੀ ਵੀਡੀਓ, ਥੋੜਾ ਜਿਹਾ ਮੈਂ ਬਿਜੀ ਹਾਂ, ਗੱਲ ਐਂ ਕਰ ਤਾਂ ਤੇਰਾ ਪੇਜ ਬੱਚਾ ਖੜਾ
ਤੂੰ ਬਿਜ਼ੀ ਐ ਜਨਾਨੀ ਦਾ ਅੱਗਾ ਪਿੱਛਾ ਦਿਖਾਉਣ 'ਚ। ਬਈ ਟੈਨਸ਼ਨ ਨਹੀਂ ਲੈਣੀ ਤੂੰ, ਅਸੀਂ ਗਾਲਾਂ ਕੱਢੀ ਜਾਣੀਆਂ।
ਬੱਚਾ ਖੜਾ ਮੈਂ ਵੀ ਡਿੱਕੀ ਨਾ, ਥੋੜਾ ਵੱਡਾ ਹੋਊਗਾ ਤੈਨੂੰ ਥੋੜਾ ਦੁੱਖ ਜ਼ਿਆਦਾ ਲੱਗੂਗਾ।
ਮੰਜੇ ਤੇ ਪੈ ਕੇ ਐ ਵੀਡੀਓ ਬਣਾਉਂਦਾ, ਬਿਮਾਰ ਹੁੰਦਾ ਸੌ ਸਾਲ ਦਾ। ਆਹ ਦੇਖੋ ਜੀ।
ਨੂਰ ਦੁੱਧ ਕਦੋਂ ਪੀਊਗਾ ਮੈਂ ਦੇਖਣਾ। ਬੋਡੀ ਦਿਖਾਉਣ ਦੇ ਦਿੰਦੇ ਆ ਸੰਸਕਾਰ ਇਜਾਜ਼ਤ। ਦਿਖਾਉਣੀ ਸਾਰਾ ਦਿਨ ਜਨਾਨੀ, ਗੱਲਾਂ ਸੰਸਕਾਰ ਦੀਆਂ, ਚਵਲ ਸਾਰਾ ਟੱਬਰ।
ਹਾਂਜੀ, ਅਸੀਂ ਜਾਂਦੇ ਹਾਂ ਨਵੀਂ ਕੈਂਪਿੰਗ ਤੇ, ਤੇ ਤੁਸੀਂ ਦੱਸੋ ਸਾਨੂੰ ਸਾਰੇ ਜਣੇ ਅਸੀਂ ਕਿੱਥੋਂ ਦਾ ਟੂਰ ਕਰੀਏ ਤੇ ਕਿੱਧਰ ਜਾਈਏ ਹੁਣ ਨਿਊ ਕੈਂਪਿੰਗ ਤੇ, ਕਿਉਂ
ਜਿੱਥੇ ਜਾ ਕੇ ਤੁਹਾਨੂੰ ਦੋਨਾਂ ਨੂੰ ਸੌਖੀ ਆ ਜੇ।
ਕਿਉਂਕਿ ਵਿੱਚ ਸਾਡੇ ਦੋ ਤਿੰਨ ਦਿਨ ਖਰਾਬ ਹੋ ਗਏ। ਅਸੀਂ ਆਏ ਤਾਂ ਘਰੇ ਸਮਾਨ ਲੈਣ ਸੀ ਤੇ ਕੱਪੜੇ ਧੋਣ ਸੀ। ਅਸੀਂ ਸੋਚਿਆ ਸੀ ਵੀ ਘਰੇ ਇੱਕ ਦਿਨ ਕੱਪੜੇ ਧੋਵਾਂਗੇ, ਦੂਜੇ ਦਿਨ ਕੱਪੜੇ ਸੁੱਕ ਜਾਣਗੇ, ਤੀਜੇ ਦਿਨ ਵਗ ਜਾਂਗੇ, ਪਰ ਅੱਜ ਸਾਨੂੰ ਆਇਆਂ ਨੂੰ ਦਿਨ ਹੋ ਗਏ ਪੰਜ ਛੇ, ਪੰਜ ਛੇ ਦਿਨ ਸਾਡੇ ਖਰਾਬ ਹੋ ਗਏ। ਚਲੋ ਕੋਈ ਗੱਲ ਨਹੀਂ, ਤੁਸੀਂ ਸਾਰੇ ਵੀਰ ਭੈਣ ਭਰਾ ਕਮੈਂਟ ਕਰਕੇ ਦੱਸੋ ਵੀ ਅਸੀਂ ਹੁਣ ਨਿਊ ਕੈਂਪਿੰਗ ਕਿੱਥੋਂ ਦੀ ਕਰੀਏ ਤੇ ਕਿਹੜੇ ਵਧੀਆ ਏਰੀਏ ਦੀ ਕੈਂਪਿੰਗ।
ਰਸ਼ੀਆ ਲੈ ਜਾ Noordimummy ਨੂੰ, ਵਧੀਆ ਪੈਸੇ ਬਣ ਜਾਣਗੇ ਤੇਰੇ। ਪੰਜਾਬ 'ਚ ਆ ਜਾਓ, ਕਰੀਏ ਸਵਾਗਤ। ਢੱਠੇ ਖੂਹ 'ਚ ਜਾਓ। ਹੈੱਡਲਾਈਟਾਂ ਤੇ ਕੱਪੜਾ ਪਾਤਾ।
ਆਵਾਜ਼ ਮੇਰੀ ਵਰਗੀ ਆ, ਕੱਪ ਕੱਪ। ਸਾਰੀ ਦੁਨੀਆ ਸਿਆਣੀ ਹੋਜੂ ਪਰ ਇਹਨੂੰ ਅਕਲ ਨਹੀਂ ਆਉਣੀ।
ਹਾਂਜੀ, ਸਾਰਿਆਂ ਨੂੰ ਪਤਾ ਗਾ, ਆਪਣਾ ਦੋ ਤਿੰਨ ਦਿਨਾਂ ਤੋਂ ਮੁੱਦਾ ਚੱਲ ਰਿਹਾ ਸੀਗਾ ਤੇ ਉਹ ਮੁੱਦਾ ਸਾਰਾ ਸ਼ੋਰਟ ਆਊਟ ਹੋ ਗਿਆ, ਜਿਹੜਾ ਕੁਝ ਹੋਣਾ ਸੀ ਸਭ ਹੋ ਗਿਆ।
ਅੰਨੀ ਦਿਆ, ਫਿਲਟਰ ਤਾਂ ਚੇਂਜ ਕਰ ਲਾ।
ਤੇ ਇੱਕ ਵੀਡੀਓ ਅਮਰੀਕ ਨੇ ਪਾਤੀ ਬਣੀ ਸਰਪੰਚ ਤੇ ਤੇ ਬਣੀ ਪਿੰਡ ਤੇ। ਦੇਖੋ, ਬਣੀ ਪਿੰਡ ਮੇਰਾ ਆਪਦਾ ਪਿੰਡ ਆ ਤੇ ਮੈਨੂੰ ਮੇਰੇ ਪਿੰਡ ਤੇ ਮਾਣ ਆ। ਮੈਂ ਉੱਥੋਂ ਨਿੱਕਾ ਜਿਹਾ ਜੰਮਿਆ ਤੇ ਅੱਜ ਤੱਕ ਮੈਂ ਸਾਰੀ ਜ਼ਿੰਦਗੀ ਉਸ ਪਿੰਡ 'ਚ ਕੱਟੀ ਹੈ। ਮੇਰੇ ਬਾਪ ਦਾਦੇ ਉਸ ਪਿੰਡ ਦੇ ਜੰਮਪਲ ਨੇ, ਠੀਕ ਆ। ਮੈਨੂੰ ਮੇਰੇ ਪਿੰਡ ਤੇ ਮਾਣ, ਮੇਰੇ ਪਿੰਡ ਦੇ ਲੋਕ ਵੀ ਮੇਰੇ ਨਾਲ।
ਹੁਣ ਪੋਚੇ ਨਾ ਮਾਰ, ਤੈਨੂੰ ਪਿੰਡੋਂ ਕੱਢਤਾ। ਕੋਈ ਤੇਰੇ ਨਾਲ ਨਹੀਂ, ਸਾਰੀ ਦੁਨੀਆ ਨੇ ਦੇਖ ਲਿਆ। ਲੋਕ ਤੈਨੂੰ ਨਹੀਂ ਦੇਖਦੇ, ਦੇਖਦੇ ਤਾਂ ਉਹ ਤੇਰੀ ਵਾਈਫ ਨੂੰ ਆ, ਇਹ ਗੱਲ ਤੈਨੂੰ ਵੀ ਪਤਾ।
ਲਓ ਜੀ, ਇੱਕ ਹੈਗਾ ਰੰਧਾਵਾ ਪੰਜਾਬ ਤੋਂ, ਠੀਕ ਆ, ਗੁਰਦਾਸਪੁਰ ਤੋਂ, ਬਟਾਲੇ ਤੋਂ, ਤੇ ਉਹਨੂੰ ਕਈ ਦਿਨ ਹੋ ਗਏ, ਪਤਾ ਨਹੀਂ ਕਿਹਨੇ ਧਮਕੀ ਦਿੱਤੀ ਹੈ, ਰੱਬ ਜਾਣੇ, ਅਸੀਂ ਤਾਂ ਜਾਣਦੇ ਵੀ ਨਹੀਂਗੇ, ਠੀਕ ਹੈ। ਕੋਈ ਸ਼ਾਇਦ ਮੁਸਲਮਾਨਾਂ ਦੇ ਹੈਗਾ ਗਾ।
ਜਦੋਂ ਫੋਨ ਖੋਲੋ ਚਵਲ ਮੱਥੇ ਲੱਗ ਜਾਂਦਾ।
ਤੇ ਉਹ ਨਾ ਹੁਣ ਅਮਰੀਕ ਦੀ ਭੈਣ ਕੋਲੇ ਫੋਨ ਆਇਆ ਸੀ ਤੇ ਉਹਨੇ ਸਾਨੂੰ ਫੋਨ ਕੀਤਾ ਸੀ। ਕਹਿੰਦੀ ਉਹ ਮੈਨੂੰ ਐਵੇਂ ਕਹਿੰਦਾ ਕਰ ਰੰਧਾਵਾ ਵੀ ਤੂੰ ਹੈਪੀ ਦਾ ਤੇ ਅਮਰੀਕੇ ਦਾ ਕਹਿ ਦੇ ਵੀ ਇਹਨਾਂ ਨੇ ਪੈਸੇ ਦੇ ਕੇ ਧਮਕੀ ਦਵਾਈ ਆ। ਸੋਹਣਾ ਚੁੱਡੂਆ, ਇਹ ਜਿਹੀਆਂ ਚਗਲ ਹਰਕਤਾਂ ਨਾ ਅਸੀਂ ਕਦੇ ਕੀਤੀਆਂ ਤੇ ਨਾ ਸਾਨੂੰ ਆਉਣ। ਧਮਕੀ ਦਵਾਉਣ ਨੂੰ ਤੂੰ ਕੋਈ ਲਦੇਨ ਥੋੜੀ ਆ। ਜੇ ਹਾਂ, ਜੇ ਤੇਰੇ ਜੱਡੇ ਦਮ ਆ ਤਾਂ ਸਾਨੂੰ ਸਿੱਧਾ ਆ ਕੇ ਟੱਕਰ ਲਾ।
ਸਾਹਮਣੇ ਆ ਚੱਪਲਾਂ ਨਾਲ ਮੂੰਹ ਭੰਨੂ ਸਿੱਧਾ।
ਸਿੱਧੇ ਤੇਰੇ ਪਿੰਡ ਆਏ ਸੀ ਸਿਹਰਾ ਬੰਨ੍ਹ ਕੇ ਨੂਰ ਦੀ ਮੰਮੀ ਨੂੰ ਲੈਣ, ਤੁਸਾਂ ਤੋਰੀ ਨਹੀਂ। ਇਹ ਤੋਂ ਸਿੱਖੋ ਬੰਦਿਆਂ ਵਾਲੇ ਕੰਮ, ਪਰ ਕਰਦਾ ਇਹ ਸਾਰੇ ਜਨਾਨੀਆਂ ਵਾਲੇ ਆ। ਉਹ ਪਿੱਛੇ ਹੱਸੀ ਜਾਂਦੀ ਆ, ਉਹ ਭੁੱਲ ਗਈ ਵੀ ਸੀਰੀਅਸ ਵੀਡੀਓ ਆ। ਫਿਲਟਰ ਲਾ ਲਾ ਰੋਂਦੇ। ਹੁਣ ਕੀ ਫਸ ਗਿਆ? ਕੱਲ੍ਹ ਤਾਂ ਕਹਿੰਦਾ ਸੀ ਕਿ ਸਾਡੇ ਤੋਂ ਡਰ ਗਏ, ਟੈਂਪੂ ਇਕੱਠੇ ਕਰੀ ਫਿਰਦਾ ਸੀ, ਅੱਜ ਰੋਣ ਲੱਗ ਰਿਹਾ।
ਮੇਰੇ ਹਸਬੰਡ ਜੀ ਨੂੰ ਹੋ ਗਿਆ ਬੁਖਾਰ।
ਡਰਦੇ ਨੂੰ ਬੁਖਾਰ ਹੀ ਹੋਣਾ ਸੀ, ਇਹਨੇ ਕੋਕਾ ਕੋਲਾ ਜ਼ਿਆਦਾ ਪੀ ਲਿਆ ਲੱਗਦਾ।
ਹਾਂਜੀ,
ਹੂੰ
ਠੀਕ ਹੈ ਕਿ ਬੁਖਾਰ ਹੁਣ?
ਦੇਖਾਂ ਕਿਵੇਂ ਉਤਰਿਆ ਗਿਆ।
ਹੱਥ ਮੇਰੇ ਠੰਡੇ ਆ।
ਓਹੋ ਹੋ, ਤੂੰ ਤਾਂ ਗੜਾ ਹੀ ਬਣੀ ਫਿਰਦੀ ਹੈ।
ਤੇ
ਨੂਰ ਦੀ ਮੰਮੀ ਵਿਖਾਈ ਚੱਲ, ਆਪੇ ਸੈੱਟ ਹੋ ਜੂ ਸਭ। ਸਪਰੇਅ ਪਿਆ ਦੇ ਦਸ ਐਮ ਐਲ। ਘਰ ਛੱਡਣਾ ਠੀਕ ਸਮਝ ਲਿਆ, ਵੀਡੀਓ ਪਾਉਣੀ ਨਾ ਰਹਿ ਜਾਵੇ।
ਦੁਪਹਿਰ ਦਾ ਖਾਣਾ ਅਸੀਂ ਹੁਣ ਖਾਣ ਲੱਗੇ ਆ। ਬੇਟੇ, ਕੈਸਾ ਹੈ ਖਾਣਾ?
ਅੱਛੇ ਦਾ ਪਤਾ ਕਿਵੇਂ ਲੱਗਿਆ ਤੈਨੂੰ ਵੀ ਅੱਛਾ ਕਿਹੜਾ?
ਦੇਖੋ ਸਬਜੀ, ਸਲਾਦ।
ਲੱਛਣ ਨੀ ਛੱਡੇ, ਘਰ ਛੱਡਤਾ। ਮੈਂ ਤੇਰੇ ਨਾਲ ਆ ਵੀਰ, ਨੂਰ ਦੀ ਮੰਮੀ ਦੀਆਂ ਹੋਰ ਵੀਡੀਓ ਪਾ।
ਹਾਂਜੀ ਮਿੱਤਰੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਕਿਵੇਂ ਲੱਗੀ, comment ਕਰਕੇ ਜਰੂਰ ਦੱਸਿਓ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।